ਬਸ ਰੱਖ ਦੋ।
ਦਿਓਰ ਨੂੰ ਵਧਾਈਆਂ ਦੇ ਦਿੱਤੀਆਂ ਅੱਜ ਇੱਕ ਦਿਨ ਦਾ ਹੋ ਗਿਆ।
ਕਾਹਦੀਆਂ
ਇੱਕ ਦਿਨ ਦਾ ਹੋ ਗਿਆ।
ਇੱਕ ਜਨਮ ਦਿਨ ਨਹੀਂ ਤਾਂ ਕੱਲ।
25 ਸਾਲ ਇੱਕ ਦਿਨ ਦਾ ਹੋ ਗਿਆ।
ਪਾਪਾ ਹੋਏ ਇੱਕ ਦਿਨ ਦੇ।
ਹਾਂ ਹਾਂ
ਪਰ ਉਹ ਕਹਿੰਦੇ ਵੀ ਥੋੜਾ ਮੀਂਹ ਜੇ ਪੈਣ ਕਰਕੇ ਨਾ ਥੋੜਾ ਜਿਹਾ ਤੇਜ਼ ਹੋ ਗਿਆ।
ਹਾਂ ਹੋਆ ਚੇਂਜ ਹੋ ਗਿਆ ਹਾਂ ਹੁਣ ਆਪਣੇ ਵੀ ਤਾਂ ਕੱਲ ਦਾ ਦੇਖ ਪਰਸੋਂ ਦਾ ਮੌਸਮ ਹੋਆ ਨਹੀਂ ਗਰਮੀ ਬਹੁਤ ਹੀ ਹਾਂ ਹੋਰ ਕੀ
ਹਾਂ। ਬਹੁਤ ਵਧੀਆ ਹੈ। ਹਾਂ। ਇੱਕ ਗੱਲ ਅਭੀ ਬਰਸਾਤ ਜਦ ਤਾਂ ਮਹਾਰਾਜ ਨੇ ਪਾਇਆ ਨਹੀਂ ਹੁਣ ਪਵਾ ਦੇ।
ਹੁਣ ਇਹ ਪ- ਮਹੀਨਾ ਭੁੱਲ ਗਿਆ ਇਹ
ਮਹਾਰਾਜ ਥੋੜਾ ਜਿਹਾ ਭੁਲੇਖੇ ਚ ਰਹਿ ਗਿਆ।
ਭੁਲੇਖੇ ਚ ਰਹਿ- ਇਹ ਤਾਂ ਉਹ ਆ।
ਲਓ ਬਈ ਆਂਟੀ ਜੀ ਆ ਗਏ ਆ ਸਾਡੇ ਕੋਲ ਤੇ ਆਉਂਦੀ ਸਾਰੇ ਪਾਪਾ ਨੇ ਲਾ ਲਏ ਕੰਮ ਤੇ ਵੀ ਪੂਣੀ ਕਰਾਓ। ਠੀਕ ਆ?
ਹੋ ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੀਬੀਆਂ ਭੈਣਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਹੁਣ ਇਹ ਆਏ ਆ ਹਜੂਰ ਸਾਹਿਬ ਤੇ ਅਸੀਂ ਆਏ
ਹਾਂ। ਤਾਂ ਵੀ ਲੜਾਈ ਥੋੜਾ ਜੀ ਨਹੀਂ ਤਾਂ ਲੱਗਦਾ ਹੈ।
ਹਾਂ। ਜੀ ਨਹੀਂ ਤਾਂ ਲੱਗਦਾ ਸਹੀ ਗੱਲ ਆ ਜੀ ਨਹੀਂ ਤਾਂ ਲੱਗਦਾ ਭਾਈ
ਆ ਜਾਓ ਉੱਤੇ ਬੈਠੋ। ਹਾਂ।
ਨੇਰੀ ਦੇਖ ਲਓ ਤੁਸੀਂ ਆਏ ਨੇਰੀ ਲਿਆਏ।
ਮੇਰੇ ਰੀਨਾ ਨਹੀਂ ਲਿਆਏ
ਮੀਂਹ ਵੀ ਲਿਆਏ
ਮੀਂਹ ਵੀ ਲਿਆਏ।
ਹੋਰ ਨਹੀਂ
ਪਰ ਲਾਈਟ ਜ਼ਰੂਰ ਭਜਾਏ।
ਪਰ ਮੈਂ ਕਿਹਾ ਆਇਆ ਨਾ ਵੀ ਮੇਰੀ ਦਰਾਣੀ ਨੇ ਆ ਰਹਾ ਹੈ ਠੰਡੇ ਠੰਡੇ ਕੂਲ ਕੂਲ ਚੋਂ
ਬਹਿ ਬਹਿ ਜਾਓ
ਹਾਂ।
ਹੈ
ਬਹਿ ਜਾਓ ਰੇ।
ਹਜੂਰ ਸਾਹਿਬ ਉਹ ਠੰਡ ਤੀ।
ਹਾਂ
ਹਜੂਰ ਸਾਹਿਬ ਮੌਸਮ ਬਹੁਤ ਠੰਡਾ ਦਾ।
ਹਾਂ ਅੱਛਾ ਹਾਂ ਨਹੀਂ ਅੱਗੇ ਵੀ ਤਾਂ ਆਪਾਂ ਗਏ ਤੇ
ਠੀਕ ਤਾਂ ਮੌਸਮ ਉੱਥੇ ਦੀਦੀ ਜਿਕਣਾ ਕਹਿੰਦੇ ਬਹੁਤ ਗਰਮੀ ਹੈ ਜੀ ਇਹ ਪਰ ਨਹੀਂ ਠੀਕ ਤਾਂ। ਹਾਂ ਨਹੀਂ ਵੀ ਆਨਾਂ ਦਿਨਾਂ 'ਚ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ।
ਹਾਂ ਹਾਂ ਹਾਂ
ਪਰ ਉਹ ਕਹਿੰਦੇ ਵੀ ਥੋੜਾ ਮੀਂਹ ਜੇ ਪੈਣ ਕਰਕੇ ਨਾ ਥੋੜਾ ਜਿਹਾ ਤੇਜ਼ ਹੋ ਗਿਆ।
ਹਾਂ ਹੋਆ ਚੇਂਜ ਹੋ ਗਿਆ ਹਾਂ ਹੁਣ ਆਪਣੇ ਵੀ ਤਾਂ ਕੱਲ ਦਾ ਦੇਖ ਪਰਸੋਂ ਦਾ ਮੌਸਮ ਹੋਆ ਨਹੀਂ ਗਰਮੀ ਬਹੁਤ ਹੀ ਹਾਂ ਹੋਰ ਕੀ
ਹਾਂ। ਬਹੁਤ ਵਧੀਆ ਹੈ। ਹਾਂ। ਇੱਕ ਗੱਲ ਅਭੀ ਬਰਸਾਤ ਜਦ ਤਾਂ ਮਹਾਰਾਜ ਨੇ ਪਾਇਆ ਨਹੀਂ ਹੁਣ ਪਵਾ ਦੇ।
ਹੁਣ ਇਹ ਪ- ਮਹੀਨਾ ਭੁੱਲ ਗਿਆ ਇਹ
ਮਹਾਰਾਜ ਥੋੜਾ ਜਿਹਾ ਭੁਲੇਖੇ ਚ ਰਹਿ ਗਿਆ।
ਭੁਲੇਖੇ ਚ ਰਹਿ ਗਿਆ ਪਰ ਆਏ ਨਾ ਮਾਲਾ ਨੇ ਚਿੱਠੀ ਹੁਣ ਪਾਈ ਆ ਭਾਈ ਵੀ ਸਾਡੇ
ਹਾਂ।
ਹਾਂ ਪਹੁੰਚੀ ਹੁਣ ਆ ਹੁਣ
ਨਹੀਂ ਪੈਂਦਾ ਹਾਂ
ਉਹ ਪਾਈ ਵੀ ਨਾ ਕਦੀ ਦੀ ਪਹੁੰਚੀ ਹੋਣਾ।
ਪਹੁੰਚੇ ਆ। ਜਿਹੜੇ ਚੌਲ ਚੂਲ ਬਣਾਏ ਵੇ ਹੁਣ ਲੱਗੇ ਆ ਬਾਬਿਆਂ ਕੋਲ ਉਹ।
ਲੱਗੇ ਹਾਂ ਇਹ ਗੱਲ ਹਾਂ
ਹਾਂ ਚੱਲ
ਹਾਂ।
ਹੋਰ ਕੀ ਹਾਂ ਠੀਕ ਠਾਕ ਆ ਤੁਸੀਂ ਸੁਣਾਓ ਬਹੁਤ ਸੋਹਣੀ ਹੋ ਗਈ ਯਾਤਰਾ ਸਭ ਠੀਕ ਆ ਚੱਲ ਵਧੀਆ ਵਧੀਆ ਮਹਾਰਾਜ ਨੇ ਹੋਰ ਕੀ
ਕੋਈ ਗੱਲ ਨੀ ਹੋਰ ਠੀਕ ਠਾਕ? ਵੀਰ ਜੀ ਠੀਕ ਆ? ਵੀਰ ਜੀ ਹਾਂ ਯਾਤਰਾ ਬਹੁਤ ਵਧੀਆ ਹੋਈ। ਹਾਂ।
ਹੂੰ ਮੜ ਜਾ ਕੁੰਡਾ ਲਗਾਇਓ।
ਹਜੂਰ ਸਾਹਿਬ ਹਜੂਰ ਸਾਹਿਬ ਤੇ ਪਟਨਾ ਸਾਹਿਬ।
ਹਾਂ ਅੱਛਾ ਅੱਛਾ ਫਿਰ ਕਈ ਦਿਨ ਆਏ ਹੈ ਨਹੀਂ ਪਰ ਹੈ ਹਫਤਾ ਲੱਗ
ਹਫਤਾ।
ਹਾਂ ਵੀਹ ਨੂੰ ਗਏ ਤੇ 28 ਨੂੰ ਮੁੜ ਆਏ।
ਗਿਆ ਹਾਂ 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 ਕਦ ਕਦ ਰਾਤ
ਬਾਕੀ
ਅਸੀਂ ਰਾਤ ਲੇਟ ਆਏ ਥੋੜਾ ਜਿਹਾ ਤੁਹਾਡੇ ਦਿਓਰ ਦਾ ਜਨਮ ਦਿਨ ਤਾਂ ਉਹ ਮੈਂ ਆ ਕੇ।
ਕਿੰਨੇ ਕੁ ਟਾਈਮ ਲੱਗਦਾ ਫਿਰ
9 ਵਜੇ 9 9:30
ਅੱਛਾ ਅੱਛਾ ਅੱਛਾ
ਘਰ ਤਾਂ 9 9:30 ਆ ਗਏ ਤੇ ਚੰਡੀਗੜ੍ਹ ਅਸੀਂ 4 ਵਜੇ ਪਹੁੰਚ ਗਏ ਤੇ।
ਹਾਂ।
ਪਹੁੰਚ ਗਏ। ਆਹੋ ਜੇ ਮੈਂ ਫੋਨ ਕਰਿਆ ਵਿੱਕੀ ਨੂੰ ਮੈਂ ਆਖਿਆ ਮੈਂ ਬੈਠੀ ਸੀ ਮੈਂ ਸਬਜ਼ੀ ਨੂੰ ਤੜਕਾ ਲਾ ਕੇ ਹਟੀ ਗਈ ਮੈਂ ਕਿਹਾ ਚੱਲ ਮੈਂ ਫੋਨ ਕਰਦੀ ਆ
ਹੂੰ।
ਚਲ ਕੋਈ ਨੀ।
ਕਹਿੰਦਾ ਹਾਂ ਪਹੁੰਚ ਗਏ ਕਹਿੰਦਾ
ਹੂੰ।
ਠੀਕ ਠੀਕ।
ਮੈਂ ਕਿਹਾ ਚੱਲ ਵਧੀਆ ਵਧੀਆ ਹਮ।
ਹੂੰ।
ਫਿਰ ਰੋਟੀ ਪਾਣੀ ਖਾਧਾ ਆ ਕੇ
ਚੱਲ ਇਹ ਵੀ ਕਿੱਥੇ ਖਾਧੀ ਰੋਟੀ?
ਵਿੱਚ ਹੀ ਰੱਖੀ
ਦਿਲੇ ਲਈ ਕਰਿਆ ਬਸ ਪਾਪਾ ਜੀ ਨੇ ਖਾ ਲਈ ਸੀ ਆ ਹੁਣ ਖਾਧੀ ਸਵੇਰੇ ਅਸੀਂ।
ਬਸ ਆ ਗਈ ਪਏ ਆ।
ਨਾ ਪਾਪਾ ਜੀ ਨੂੰ ਤਾਂ ਖਿਲਾ ਕੇ ਗਈ ਸੀ।
ਹਾਂ ਤੁਸੀਂ ਤਾਂ ਬਣਾ ਕੇ ਬਣਾਤੀ ਤੀ ਰੋਟੀ ਦੇਖੀ ਅਸੀਂ ਤਾਂ ਰੋਟੀ ਖਾਸੀ ਪਈਆਂ ਤੀਆਂ ਪਰ ਫਿਰ ਭੁੱਖ ਜੀਂਤੀ ਲੱਗੀ।
ਹਾਂ, ਰੋਟੀ ਪਾਣੀ ਹਾਂ, ਫਿਰ ਭੁੱਖ ਜੀ ਹਾਂ ਹਾਂ।
ਹਾਂ।
ਕੁਛ ਅਸੀਂ ਨਾ ਉੱਥੇ ਤੇ ਪ੍ਰਸ਼ਾਦਾ ਲਿਆਏ ਤੇ ਗੁਰਦੁਆਰਾ ਸਾਹਿਬ ਚੋਂ ਤੇ ਪਲੇਨ ਚ ਖਾ ਨਹੀਂ ਹੋਇਆ ਇੱਕ ਇੱਕ ਰੋਟੀ ਸਾਰੇ ਨੇ ਉਹ ਕਰ ਲਈ।
ਅੱਛਾ। ਹਾਂ।
ਕੀ ਬਹੁਤ ਸੰਗਤ ਲੈ ਕੇ ਆਉਂਦੀ ਹੁੰਦੀ ਹੈ ਬਾਈ
ਉਹ ਖਾ ਲਈ ਹਾਂ ਲੱਗੇ ਆਉਂਦੀ ਹਾਂ ਹਾਂ।
ਹੂੰ।
ਉਹ ਤਾਂ ਅਸੀਂ ਵੀ ਲਿਆਏ ਤੇ ਫਿਰ ਤਾਂ ਹੋ ਗਿਆ
ਹਾਂ। ਠੀਕ ਹੈ।
ਇਸ ਕਰਕੇ ਪਤਾ ਨਹੀਂ ਲੱਗਿਆ।
ਭੁੱਖ ਜੀ ਲੱਗੀ।
ਚੱਲ ਵਧੀਆ ਹਾਂ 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 ਹਾਂ।
ਚੱਲ ਇਹ ਵੀ ਬਿਨ ਕਰਮਾਂ ਤੇ ਨਹੀਂ ਹੈਗਾ ਦੀਦੀ ਆ ਚੇਤੇ ਵੀ ਨਹੀਂ ਤਾਂ ਦੇ ਲੋ ਪਰਮਾਤਮਾ ਨੇ ਕਿੱਧਰ ਨੂੰ
ਕਿੱਧਰ ਲੈ
ਅਬ ਆ ਬੱਬੂ ਨੂੰ
ਵਿਧੀ ਬਣਾਈ ਆ।
ਆ ਬੁੱਬੂ ਨੂੰ ਪੁੱਛ ਬੁੱਬੂ ਆ ਕੇ ਲਿਆਂਦਾ ਗਮਲਾ।
ਤੁਹਾਨੂੰ ਵੀ ਲਿਆਏ ਆ ਪ੍ਰਸ਼ਾਦ ਵਗੈਰਾ ਉਹ।
ਦੋ ਪ੍ਰਸ਼ਾਦ ਫਿਰ ਦੋ।
ਹਾਲੇ ਮੈਂ ਮੈਂ ਵਿੱਚ ਤੇ ਸਮਾਨ ਕੱਢਣ
ਉਹ ਪਿਆ ਪ੍ਰਸ਼ਾਦ
ਕੋਈ ਨੀ ਕੋਈ ਨੀ ਕੋਈ ਨੀ ਕੋਈ ਨੀ ਕੋਈ ਨੀ ਮੈਂ
ਲਿਆਏ?
ਉਹ ਪਿਆ ਪ੍ਰਸ਼ਾਦ ਦੇ ਦੋ।
ਮੈਂ ਕੰਮ ਕਰਦੀ ਆਈ ਆ।
ਅੱਛਾ ਬਸ ਫਿਰ ਲੈ ਕੇ ਜਾਇਓ।
ਹਾਂ ਹਾਂ ਫੇਰ ਲੈ ਕੇ ਜਾਵਾਂਗੇ ਮੈਂ ਕੰਮ ਕੰਮ ਕਰਦੀ ਆਈ ਆ ਮੈਂ ਕਿਹਾ ਕੋਈ ਨੀ ਮੈਂ ਪਹਿਲਾਂ ਮੈਂ ਕਿਹਾ ਮਿਲ ਕੇ ਆਵਾਂ।
ਕੋਈ ਨੀ। ਜਾਂ ਜਾਉਂਗੇ ਨਾ ਘਰ ਨੂੰ ਫਿਰ ਲੈ ਜਿਓ।
ਆਹਾ
ਠੀਕ ਠੀਕ ਠੀਕ।
ਹਾਂ।
ਪੈਟਰੋਲ ਲੈ ਕੇ ਆਵਾਂ।
ਕੱਲੀ ਝੱਗੀ ਓ ਆ
ਹਾਂ। ਕਮੀਜ਼ ਹੁੰਦੀ ਹੈ।
ਮਾਸੀ ਲੱਗੀ ਹੈ ਜੀ ਸ਼ੁਭ ਦੇ ਪਾਉਣ ਹੁਣ ਸ਼ੁਭ ਦੇ ਪਾ ਕੇ ਫੇਰ ਆਊਗੀ ਬਾਹਰ ਨੂੰ ਸ਼ਰਟ ਮਸ਼ਹੂਰੀ ਜੀ।
ਦੀਦੀਆਂ ਦੀਆਂ ਜਾਣੂ
ਆਹੀ ਪਾ ਦੇ ਮਾਸੀ ਪਲੀਜ਼।
ਤਾਂ ਫਿਰ ਮੈਂ ਕਿਹਾ ਮੈਂ ਜਾ ਕੇ ਭਾਈ ਮਿਲ ਕੇ ਆਵਾਂ।
ਕਹਿੰਦੀ ਆਉਣ ਜਾਣ ਨੂੰ ਰੱਖੂੰਗੀ।
ਹੈ?
ਹੂੰ।
ਆ ਨਾ ਤੇਰਾ ਰੁਲ ਜਵੇ ਇਹਨੂੰ ਮੈਂ ਸੰਭਾਲ ਕੇ ਰੱਖੀ ਹਾਂ
ਓਕੇ ਬਸ ਰੱਖ ਦੋ।
ਦਿਓਰ ਨੂੰ ਵਧਾਈਆਂ ਦੇ ਦਿੱਤੀਆਂ।
ਕਾਹਦੀਆਂ?
ਅੱਜ ਇੱਕ ਦਿਨ ਦਾ ਹੋ ਗਿਆ।
ਇੱਕ ਦਿਨ ਦਾ ਹੋ ਗਿਆ
ਇੱਕ ਜਨਮ ਦਿਨ ਨਹੀਂ ਤਾਂ ਕੱਲ।
25 ਸਾਲ ਇੱਕ ਦਿਨ ਦਾ ਹੋ ਗਿਆ।
ਪਾਪਾ ਹੋਏ ਇੱਕ ਦਿਨ ਦੇ।
25 ਸਾਲ ਇੱਕ ਦਿਨ ਦਾ ਹੋ ਗਿਆ।
ਯਾਰ ਜਦ ਪਾਪਾ ਹੋਏ ਤੇ ਜਦ ਤੁਸੀਂ ਹੈਗੇ ਤੇ?
ਚੱਲ ਵਧੀਆ।
ਨਹੀਂ ਹੈ ਨਾ?
ਹਾਂ, ਪਤਾ ਨਹੀਂ।
ਯਾਦ ਨਹੀਂ।
ਹਾਂ। ਜਦ ਇਹ ਤਾਂ ਜਾਣੀ ਮੈਂ ਆਉਣ ਤਾਂ ਲੱਗਿਆ ਵੀ ਮਤਲਬ ਜਦ ਬੋ ਬੋਈ ਹੋਇਆ ਜਦ ਤੇ ਆਉਣਾ।
ਨਾ ਨਾ ਜਦ ਤਾਂ ਮੁੰਡੇ ਹੋਣੇ ਆ ਜੀ ਕਿਤੇ ਜਦ ਦੀਦੀ ਦਾ ਵਿਆਹ ਹੋਇਆ।
ਹਾਂ ਹੋਣੇ ਆ ਥੋੜੇ।
ਹਾਂ।
ਨਹੀਂ ਉਹ ਮੈਂ ਗੱਲ ਕਰਦੀ ਜੇ ਬੋਬੀ ਹੋਤੇ ਜ਼ਿਆਦਾ ਹੀ ਤੀ ਆਉਣ ਲੱਗਿਆ ਮੈਂ ਇੱਧਰ ਆਉਣਾ ਹਾਂ ਜ਼ਿਆਦਾ ਆਉਣ ਲੱਗਿਆ ਹਾਂ
ਹਾਂ ਹਾਂ ਹਾਂ ਹਾਂ ਜਦ ਤੇ ਆਪਣਾ ਮਲਾਪ ਹੋਇਆ।
ਹੂੰ।
ਹਾਂ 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 ਹਾਂ।
ਇਹ ਉਹ ਅੱਡੜੇ ਹੋਣੇ ਜਾਂ ਕਿਤੇ ਦੀਦੀ ਦਾ ਵਿਆਹ ਹੋਇਆ ਹੋਣਾ।
ਤੇ ਮੰਮੀ ਨੂੰ ਦਾਦੀ ਨੂੰ ਤਾਂ ਤੁਹਾਨੂੰ ਮੈਂ ਬਹੁਤ ਚਿਰ ਦੀ ਜਾਣਦੀ ਤੀ।
ਨਾਨੀ ਨੂੰ ਹੁੰਦੀ ਬੀਬੀ ਨੂੰ ਹਾਂ।
ਹਾਂ ਦਾਦੀ ਨੂੰ ਹਾਂ।
ਬਹੁਤ ਸੋਹਣੇ ਸੰਗਤ ਮਿਲੇ ਦਰਸ਼ਨ ਹੋ ਗਏ ਉੱਥੇ ਬਹੁਤ ਵਧੀਆ।
ਵਧੀਆ ਵਧੀਆ ਦਰਸ਼ਨ ਹੂੰ।
ਸੰਗਤ ਦੀਦੀ ਕੁਛ।
ਬਹੁਤ ਵਧੀਆ।
ਸੰਗਤ ਤਾਂ ਖੇਲੂ
ਪੁੱਛੋ ਨਾ ਬਹੁਤ ਮਤਲਬ ਕਿ ਬ- ਬਹੁਤ ਪਾਸੇ ਦੇ ਲੋਕ ਆਉਂਦੇ ਆ ਬਈ ਐਨੀ ਦਰਸ਼ਨ ਕਰਨ ਵਾਸਤੇ।
ਹਾਂ ਹਾਂ ਹਾਂ। ਦਰਸ਼ਨ ਕਰਨੇ ਆਉਂਦੇ ਹਾਂ।
ਹਾਂ।
ਗੁਰਦੁਆਰਾ ਸਾਹਿਬ ਵੀ ਜਿਹੜੇ ਆ ਉੱਥੇ ਦੇ ਬੱਸ ਮਿਲਦੀ ਆ ਬਹੁਤ ਵਧੀਆ ਦਰਸ਼ਨ ਉਹ ਵੀ ਕਰਾਉਂਦੇ ਆ ਮਤਲਬ ਬੱਸ 'ਚ ਬੈਠ ਕੇ ਜਾਓ।
ਹਾਂ ਹਾਂ ਜਾਂਦੀਆਂ ਹਾਂ ਹਾਂ।
ਹਾਂ ਜਿਹੜੀ ਬੱਸਾਂ ਜਾਂਦੀਆਂ ਉਹ ਵੀ ਬਹੁਤ ਵਧੀਆ ਦਰਸ਼ਨ ਕਰਾਉਂਦੇ
ਆ ਜਾ ਆ ਜਾ ਸ਼ੁਰਾ
ਆ ਮੇਰੇ ਬੱਚੇ ਨੇ ਨਵੀਂ ਸ਼ਰਟ। ਆ ਇਹਨੂੰ ਹੱਥ ਕਰ ਥੱਲੇ ਕਰ ਨੀਵੇਂ ਕਰ ਦਿਖਾਈ।
ਸਤਿ ਸ਼੍ਰੀ ਅਕਾਲ ਬਾਬੂ ਸਤਿ ਸ਼੍ਰੀ ਅਕਾਲ।
ਸ਼੍ਰੀ ਪਟਨਾ ਸਾਹਿਬ।
ਸਾਹਿਬ
ਮੈਨੂੰ ਕਹਿੰਦੀ ਤੂੰ ਵੀ ਤਿਆਰ ਹੋ ਜਾ।
ਕਹਿੰਦੀ
ਜਾਣਾ ਤੇ
ਮੈਨੂੰ ਸਵੇਰੇ ਕਹਿੰਦੀ ਕਹਿੰਦੀ ਇੱਥੇ ਨੂੰ ਨਾ ਜਾ ਕਰਨ ਸਕੂਲ ਛੱਡਣਗੇ ਕਿ ਨਾਨੀ ਘਰ ਨੂੰ ਚੱਲ।
ਮੈਂ ਦੁੱਧ ਤਾਂ ਤੇਰਾ ਭਾਈ ਚੁੰਨੀ ਨਾਲ ਢਾਕੀ ਦੀ।
ਮੈਂ ਦੇਖ ਲਿਆ।
ਆਂਟੀ ਨੂੰ ਵੀ ਲੈ ਕੇ ਜਾਣਾ ਆਂਟੀ ਨੂੰ
ਹਾਂ ਦੇਖਿਆ ਮੈਂ ਚੁੰਨੀ ਨਾਲ ਢੱਕ ਦੇਵਾਂ।
ਹੂੰ।
ਫੇਰ ਸਬਜ਼ੀ ਤਿਆਰੀ ਮੈਂ ਕਿਹਾ ਭਾਈ ਗਰਮ ਠੰਡੀ ਹੋ ਗਈ ਜਾਂ ਫਰਿੱਜ ਤਾਂ ਰੱਖੋਣੀ ਆ ਮੈਂ ਕਿਹਾ ਗਰਮ ਤੀ ਫਿਰ।
ਕਾਹਤੇ ਆ ਦੇਖ ਲਓ ਕਿਆ ਕਹਿੰਦੀ ਮੈਂ ਕਿਹਾ ਆਂਟੀ ਨੂੰ ਲੈ ਕੇ ਜਾਣਾ ਕਹਿੰਦੀ ਨਾ।
ਹਾਂ। ਮੋਨੇ ਨੀ ਬਈ ਮਾਰ
ਆਂਟੀ ਸਵੇਰੇ ਸਕੂਲ ਛ- ਕਰਨ ਨੂੰ ਛੱਡ ਕੇ ਕਹਿੰਦੀ ਹੁਣ ਇੱਧਰ ਨੂੰ ਕਾਹਤੇ ਜਾਂਦੀ ਹੈ ਨਾਨੀ ਘਰ ਨੂੰ ਚੱਲ।
ਕਹਿੰਦੀ ਆ ਗਈ ਆ ਗਈ ਆ ਗਈ।
ਹਾਂ ਅਲਾਰਮ ਆ ਗਿਆ ਨਾਲ।
ਆ ਗਈ ਆ ਗਈ।
ਉਹ ਕੰਮ ਐਂ ਕਹਿੰਦੇ ਵੀ ਮੀਂਹ ਤੋਂ ਪਹਿਲਾਂ ਨਿਬੜ ਲਈਏ।
ਹਾਂ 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 ਹਾਂ
ਉਹ ਵੀ ਆਪਣੀ ਜਗ੍ਹਾ ਸਹੀ ਹੈ।
ਮੀਂਹ ਵੀ ਚੜ ਚੜ ਜਦੇ ਆ ਜਾਂਦਾ।
ਮੀਂਹ ਜਦੇ ਆ ਜਾਂਦਾ ਹੁਣ।
ਜਦੇ ਆ ਜਾਂਦਾ ਹੁਣ।
ਮੀਂਹ ਦੇ ਵਿੱਚ ਗੋਹਾ।
ਚੱਲ ਦੀਦੀ ਉਹ ਆਏ ਮੌਸਮ ਠੀਕ ਆ।
ਠੀਕ ਆ ਮੈਂ ਫਿਰ ਮੈਂ ਕੱਲ ਵੀ ਅਸੀਂ ਸਮਝ ਜਾਤੇ ਲੱਗੇ ਹਟੇ ਨਹੀਂ ਹੈਗੇ ਫਿਰ।
ਹਾਂ।
ਹਾਂ ਤਾਂ ਫਿਰ ਮੈਂ ਕਿਹਾ ਚੱਲ ਵੀ ਫਿਰ ਮੈਂ ਆ ਕੇ ਨਹਾ ਨੂਹ ਕੇ ਘਰਾਂ ਫਿਰ ਮੈਂ ਆ ਕੇ ਸਬਜ਼ੀ ਬਣਾਈ
ਹੂੰ।
ਮੈਂ ਜਾ ਤਾਂ ਹੁਣ ਤੁਸੀਂ ਜਾਓਗੇ ਦੀਦੀ ਉਰੇ ਨੂੰ ਹੋ ਕੇ ਜਾਇਓ।
ਫਿਰ। ਹਾਂ ਕੋਈ ਨਾ ਕੋਈ ਨਾ ਕੋਈ ਨਾ ਕੋਈ ਕੋਈ ਨਾ।
ਸੇਮੀਆਂ ਲੈ ਕੇ ਨਹੀਂ ਗਏ।
ਤੈਨੂੰ ਦੱਸਦੀ ਤੇ ਹੈਗੀ ਉਧਰ ਨੂੰ ਚਲੇ ਗਈ ਉਧਰ ਹਾਂ।
ਨਹੀਂ ਹੁਣ ਵੀ ਕੱਲ ਵੀ ਲੱਗੇ।
ਕੱਲ ਫਿਰ ਹੁਣ ਚੱਲੇ ਜੂਗੀ ਹੁਣ ਆ ਕੇ ਖਾ ਲੂੰਗੇ ਠੰਡ ਠੰਡ।
ਹੂੰ।
ਇਹ ਕਾਹਨੂੰ ਉਹਦੇ ਭਾਣਜੇ ਦੇ ਭਾਣਜੇ ਨਾਲ ਉਹਦੇ ਯਾਰ ਭਾਣਜੇ ਦੇ ਸੱਪ ਲੜ ਗਿਆ ਕਹਿੰਦਾ।
ਨਾਲੇ ਪ੍ਰਸ਼ਾਦ ਲੈ ਜਿਓ।
ਠੀਕ।
ਹਾਂ ਉਹਦਾ ਕਿੱਕਣਾ
ਅੱਛਾ।
ਹਾਂ ਠੀਕ ਆ ਹੁਣ ਤਾਂ ਉਹਦਾ
ਮੈਂ ਦੱਸਦੀ ਤੇ ਸੰਦੀਪ।
ਚੱਲ।
ਹਾਂ ਗਏ ਆ ਵੀ ਇਸ ਆਸੇ ਤੀ ਹੋ ਗਈ ਤੀ ਫਿਰ
ਚੱਲ।
ਆਹਾਂ।
ਉਦਣ ਮੈਂ ਚੰਡੀਗੜ੍ਹ ਲੰਘ ਗਈ।
ਨਹੀਂ ਵੀ ਮਤਲਬ ਤੁਹਾਡੇ ਬਣਦੇ ਬਣਦੇ ਨੇ।
ਹਾਂ ਭਾਣਜੇ ਦੇ ਯਾਰ ਉਹਦੇ ਬਹੂ ਦੇ ਹਾਂ।
ਬਹੂ ਦੇ।
ਇੱਕ ਵਾਰ ਸਿਰ ਖੋਲ ਦੇ ਫਿਰ ਚੱਲੀ।
ਅਰੇ ਕਿਵੇਂ ਹੋ ਸਕਦਾ ਹੈ?
ਹਾਂ। ਪਏ ਆਂਦੇ ਰਾਤ ਨੂੰ
ਸੁੱਤੇ ਪਏ ਆਂ
ਮੈਂ ਉਹੀ ਕਹਿੰਦੀ ਮੈਂ ਮੈਂ
ਸੁੱਤੇ ਪਏ।
ਉਹ ਜਾਂ ਤਾਂ ਸੱਪ ਨਾ ਉਹ ਕਮਰੇ 'ਚ ਹੋਣਾ ਹੈ।
ਕਿਵੇਂ ਲੜ ਗਿਆ?
ਪਤਾ ਨਹੀਂ ਰੱਬ ਜਾਣੇ ਕਿਆ ਗੱਲ।
ਉਹ ਲੰਘਣ ਲੱਗਿਆ ਹੋਣਾ ਜਾਂ ਤਾਂ।
ਪਤਾ ਕਿਵੇਂ ਲੱਗੀ ਆਂਟੀ?
ਕਿਵੇਂ ਆ ਜਦ ਬਹੂ ਦੇ ਡੰਗ ਮਾਰਿਆ ਜਦ ਪਤਾ ਲੱਗਿਆ ਮੁੰਡੇ ਦਾ ਜਾਂ ਮੂੰਹ ਖੁੱਲਾ ਹੋਣਾ ਜਾਂ ਬਸ ਸਾਹ ਨਾਲ ਸਾਹ ਲੈ ਗਿਆ ਉਹਦਾ ਅੰਦਰ
ਹਾਂ।
ਓਹ
ਪੈਰ ਛਾਲੇ ਹੋ ਗਏ ਮੂੰਹ ਪੱਕ ਗਿਆ ਜ਼ਹਿਰ ਪੈਦਾ ਹੋ ਗਏ ਸਾਰੇ ਅੰਦਰ ਵਿੱਚ ਫਿਰ।
ਓਹੋ।
ਨਹੀਂ ਉਹ ਠੀਕ ਆ।
ਹਾਂ ਠੀਕ ਹੈ ਹਾਂ ਠੀਕ ਹੈ ਹੁਣ।
ਚੱਲ ਤਾਂ ਵੀ ਵਧੀਆ ਇਹ ਤਾਂ ਮਹਾਰਾਜ
ਹਾਂ ਹਾਂ ਹਾਂ।
ਦੱਸਦੇ ਸੀਗੇ ਮੈਨੂੰ ਇਹ ਕਹਿੰਦੇ ਵੀ
ਛੁੱਟੀ ਕਦ ਹੋਣੀ ਆ?
ਛੁੱਟੀ ਪਤਾ ਨਹੀਂ ਹੁਣ ਕਦ ਕੱਲ ਨੂੰ ਹੋ ਕੇ ਪਰਸੋਂ ਨੂੰ ਚੰਡੀਗੜ੍ਹ ਦਾਖਲ ਪੀਜੀਆਈ ਦਾਖਲ ਕਰਾਇਆ
ਭਤੀਜ ਦਾ ਕਿਆ ਕਰ
ਨਹੀਂ ਜਦ ਕਿਤੇ ਵੀ ਮਤਲਬ
ਬਹੂ ਤਾਂ ਹੋ ਗਈ।
ਬਹੂ ਡੰਗ ਤੇ ਬਹੂ ਨੂੰ ਹੋਣੀ ਆ ਬਹੂ ਨੇ ਖੂਬ ਰੌਲਾ ਪਾਤਾ।
ਡੰਗ ਮਾਰਿਆ ਉਹਦੇ ਫਿਰ ਉਹ ਇੱਕੋ ਦਮ ਉੱਠੀ ਹੋਣੀ ਆ ਨਾ।
ਦੱਸ।
ਹਾਂ।
ਪਤਾ ਹੀ ਨਹੀਂ ਲੱਗਦਾ ਇਹਦਾ।
ਦੇਖ ਲਓ ਬਾਈ ਧਰਤੀ ਉਹ ਇਹਨਾਂ ਦੀ ਹੈ।
ਧਰਤੀ ਇਹਨਾਂ ਦੀ ਸੱਚੀ ਗੱਲ।
ਇਹਨਾਂ ਦੀ ਉਹ ਧਰਤੀ ਆਪਾਂ ਕਿਆ ਉਹ ਕਰ ਸਕਦੇ ਆ ਨਾ।
ਹਾਂ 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 ਤਾਂ ਫਿਰ ਭਾਈ ਉਹ ਕਰਿਆ ਕਰਕੇ ਤਾਂ ਫਿਰ ਮੈਂ ਉਦਣ ਫਿਰ ਪਰਸੋਂ ਮੈਂ ਨੌਮੀ ਵਾਲੇ ਦਿਨ ਫਿਰ ਮੈਂ ਉੱਥੇ
ਹਰੇਕ ਗੱਲ 'ਚ ਨਾ ਰੋ ਕੇ ਕੰਮ।
ਹੂੰ।
ਜਾ ਕੇ ਚੰਡੀਗੜ੍ਹ ਪੀਜੀਆਈ।
ਅੱਛਾ।
ਫਿਰ ਮੈਂ ਆਈ ਹਾਂ ਉੱਥੇ ਤੇ ਸਮਝ 4 ਵਜੇ ਤੁਰੀ ਉੱਥੇ ਤੇ 6 ਵਜੇ 6:30 ਵਜੇ ਘਰ ਆਈ ਫਿਰ ਆ ਕੇ। ਹਾਂ।
ਚੱਲ ਠੀਕ ਹੋ ਗਿਆ ਇੰਨਾ ਹੀ ਬਹੁਤ ਹੈ ਪਰਮਾਤਮਾ ਦਾ।
ਹੋਰ ਕੀ ਹਾਂ ਚੱਲ ਕੋਈ ਨਾ ਕਹਿੰਦੇ ਹੁੰਦੇ ਨਹੀਂ ਬੋਲਦਾ ਸੁਖਬੀਰ ਨਾ ਬੋਲੇ ਮਹਾਰਾਜ ਉਹ ਨਾ ਕਰੇ ਕਿਸੇ ਦਾ।
ਬਸ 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 ਬ- ਹਾਂ, ਸੱਚੇ ਪਾਤਸ਼ਾਹ ਸਭ ਨੂੰ ਤੰਦਰੁਸਤੀ ਬਖਸ਼ੇ।
ਠੀਕ ਨੀ ਗੱਲ? ਹਾਂ ਬਸ ਬਸ। ਜੇ ਆਪਾਂ ਕਿਸੇ ਦਾ ਸੋਚੂਗੇ ਤਾਂ ਤਾਂ ਆਪਣਾ ਭਲਾ।
ਭਲਾ ਸੋਚੂਗੇ ਨਾ ਆਪਣਾ ਤਾਂ ਹੋਣਾ।
ਹਾਂ।
ਨਾਲੇ ਚਲੋ ਮਹਾਰਾਜ ਦੁੱਖ ਤਾਂ ਸਭ ਨੂੰ ਹੀ ਹੁੰਦਾ ਹੀ ਆ।
ਉਹੀ ਤੇ ਭਾਣਜੇ ਜਿਨ੍ਹਾਂ ਨੇ ਮੇਰੇ ਪੈਸੇ ਦੱਬੇ ਤੇ ਉਹੀ ਤੇ ਹਾਂ ਫੇਰ ਵੀ ਦੇਖ ਕਹਿੰਦੇ ਹੁੰਦੇ ਤੜ ਤੜਫਿਆ ਨਹੀਂ ਹਾਂ ਫੇਰ ਇਹ ਗੱਲ ਆ।
ਅੱਛਾ ਉਹ ਤੇ ਥੋੜਾ ਦਿਲ ਤੜਪਿਆ ਫਿਰ ਵੀ।
ਵੀ
ਤੁਹਾਨੂੰ ਦੇਖ ਕੇ ਰੋਂਦੇ ਹੋਣੇ ਆ ਵੀ ਸਾਡੇ ਸੱਪ
ਪਤਾ ਹੀ ਨਹੀਂ ਉਹਨੂੰ ਤਾਂ ਪਤਾ ਹੀ ਨਹੀਂ ਹੈਗਾ ਵੀ ਜਦ ਬੇਹੋਸ਼ ਪਿਆ ਤਾਂ ਬੇਹੋਸ਼ ਤਾਂ ਉਹ ਤਾਂ ਲੱਗੇ ਹੋਏ ਤੇ ਵਿੱਚ
ਉਹ ਬੇਹੋਸ਼ ਜਿਹਾ ਪਿਆ ਹੋਣਾ ਨਾ।
ਹੁਣ ਵੀ?
ਹੁਣ ਤਾਂ ਉਹ ਆ ਪਾਈਪਾਂ ਲੱਗੀਆਂ ਹੋਈਆਂ ਮੂੰਹ ਦੇ ਵਿੱਚ ਨੱਕ 'ਚ ਨਾਲੀ ਲੱਗੀ ਹੋਈ ਸੀ ਮੂੰਹ 'ਚ ਪਾਈਪਾਂ ਪਾਈਆਂ ਹੋਈਆਂ ਹਾਂ।
ਅੱਛਾ, ਹੁਣ ਤਾਂ ਠੀਕ ਆ। ਜ਼ਹਿਰ ਕੱਢ ਰਹੇ ਤੇ ਹਾਂ। ਦੱਸ।
ਦੱਸ ਚਲੋ ਦੀਦੀ ਬਚਾਓ ਹੋ ਗਿਆ।
ਹਾਂ ਦੋ ਦਿਨ ਦੋ ਰਾਤਾਂ ਉਹਨਾਂ ਨੂੰ ਤਾਂ ਵੀ ਪਤਾ ਹੀ ਨਹੀਂ ਡਾਕਟਰ ਕਹਿੰਦੇ ਵੀ ਵੀ ਕੋਸ਼ਿਸ਼ ਪੂਰੀ ਲਾਈ ਹੋਈ ਆ ਵੀ ਅੱਗੇ ਦੀ ਕਿਸਮਤ ਆ। ਹਾਂ।
ਹੁਣ ਫ਼ਰਕ ਆ।
ਹਾਂ ਹੁਣ ਫ਼ਰਕ ਆ।
ਚਲ ਕੋਈ ਨੀ, ਚਲੋ।
ਹਾਂ ਹੋਰ।
ਕਿਆ ਕਰੇ।
ਜੋ ਕਰਦਾ ਮਹਾਰਾਜ ਠੀਕ ਹੈ।
ਬਸ ਬਸ ਹੋਰ ਕਿਆ।
ਚਲੋ ਕੋਈ ਨੀ।
ਹਾਂ ਨਹੀਂ ਚਾਹ ਨਹੀਂ ਪੀਣੀ ਮੈਂ ਤਾਂ ਮੈਂ ਕਿਹਾ ਨਵੇੜਾ ਕੰਮ ਉਹ ਕਰ ਲਈ ਮੈਂ ਕਿਹਾ ਚੱਲ।
ਹੋਰ ਚਾਹ ਬਣਾਈ?
ਹਾਂ ਫਿਰ ਮੈਂ ਚਾਚੇ ਨੂੰ ਤਾਂ ਰੋਟੀ ਖਿਲਾ ਕੇ ਮੈਂ ਸਰਬਜੀਤ ਇੱਥੇ ਮੈਂ ਕਿਹਾ ਸਰਬਜੀਤ ਮੈਂ ਕਿਹਾ ਚਾਚੇ ਜੀ ਨੂੰ ਖਵਾ ਦੇ ਵੀ ਰੋਟੀ ਪੱਕ ਗਈ ਖਾ ਲੂਗਾ ਗਰਮ ਗਰਮ।
ਹਾਂ ਹਾਂ ਗਰਮ ਗਰਮ ਖਾ
ਬਾਕੀ ਉਹਨਾਂ ਨੇ ਢੱਕ ਕੇ ਮੈਂ ਰੱਖ ਜਾਣੀ ਆ, ਦੁੱਧ ਨੂੰ ਵਾਲੀ ਦੇ ਗਈ ਤੀ।
ਹੂੰ।
ਚੱਲ ਕੁੱਕਰ ਮੈਂ ਤਾਂ ਨੀ ਰੱਖ ਗਈ ਉਸ ਵਿੱਚ ਸਬਜ਼ੀ ਵੱਢ ਕੇ ਮੈਂ ਕਿਹਾ ਗਰਮ ਆ ਹਾਂ ਹਾਂ।
ਗਰਮ ਆ ਹਾਂ ਹਾਂ।
ਫਿਰ ਮੈਂ ਸਵੇਰੀਓ ਮੈਂ ਕਿਹਾ ਚੱਲ ਉਹਨਾਂ ਨੇ ਆ ਜਾਣਾ ਟਾਈਮ ਸਿਰ ਕੱਢ ਲੈਣੀ ਆ ਫਿਰ।
ਚੱਲ ਕੋਈ ਨੀ।
ਹਾਂ ਹੋਰ ਕੀ।
ਹੂੰ ਚੱਲ ਕੋਈ ਨੀ। ਠੀਕ ਠੀਕ।
ਹੋਰ ਕੀ।
ਹੋ ਕੇ ਜਾਇਓ ਇਹਨੂੰ ਹਾਂ ਹਾਂ
ਕੋਈ ਨਾ ਕੋਈ ਨਾ ਕੋਈ ਨਾ
ਹੋ ਕੇ ਜਾ
ਜਾ
ਕੋਈ
ਨੇਰੀ ਨੂੰ ਘਰ ਹੀ ਛੱਡਿਆ ਆਇਓ ਨਾਲੇ।
ਹਾਂ ਠੰਡੀ ਠੰਡੀ ਹਵਾ ਆਉਂਦੀ ਲਾਈਟ ਨਹੀਂ ਹੈਗੀ ਰਾਤ ਦੀ ਚੱਲ
ਨੇਰੀ ਨੂੰ ਘਰ ਛੱਡ।
ਮਿੱਠੀ ਮਿੱਠੀ ਚੱਲ ਜਾਵੇ ਫਿਰ ਤਾਂ ਕੋਈ ਦਿੱਕਤ ਨਹੀਂ ਹੈਗੀ ਦੀਦੀ।
ਹਾਂ ਹੋਰ ਕਿਆ।
ਨਹੀਂ ਆਂਟੀ ਇੱਕ ਮਿੰਟ। ਆਹ ਲੈ ਕੇ ਜਾਣੀ ਹੈ ਚ ਜਾਣਾ ਚਾਹੁੰਦੇ ਜਾਓ। ਇਹ ਚ ਜਾਣਾ ਜੇ ਤੁਸੀਂ ਜਾ ਸਕਦੇ ਹੋ।
ਹਾਂ ਹਾਂ ਹੋਰ ਕਿਆ। ਹੂੰ।
ਸ਼ੁਭ ਕਰ ਮੈਂ ਇਹਦੇ ਚ ਚੱਲੀ ਰੋਪੜ ਨੂੰ।
ਹਾਂ ਹਾਂ।
ਆਏਂ ਕਹਿੰਦੀ ਆ ਉਹ। ਹਾਂ। ਤੇ ਇੱਧਰ ਸਾਡੇ ਬੱਚੇ ਦਾ ਜੀ ਮਾਸੀ ਲੱਗੀ ਆ ਜੀ ਸ਼ੀਬੋਨ। ਆ ਕੌਣ ਲੈ ਕੇ ਆਇਆ ਸ਼ਰਟ?
ਚੁੱਕੋ ਮੰਮਾ।
ਦੀਦੀ।
ਆ ਲੈ ਆ ਨਾ ਸ਼ੁਭੂ ਇੱਕ ਦੀਦੀ ਅਹ ਆਂਟੀ ਨੇ ਤੈਨੂੰ ਪਾਛੇ ਲੈ ਕੇ ਦਿੱਤਾ ਬੂਆ ਜੀ ਨੇ ਉਹਨੂੰ thank you ਕਹਿ ਦੇ।
ਦੀਦੀ ਲੈ ਕੇ ਆਈ ਸੀ। ਬੂਆ। ਬੂਆ। Thank ਕਿ thank you ਬੂਆ। ਹੂੰ ਆਏ ਵੀ ਕਰਦੇ ਫਲਾਈਂਗ ਕਿਸ ਵੀ ਕਰਦੇ।
ਕੋਈ ਪ੍ਰਸ਼ਾਦ ਨਹੀਂ।
ਉਹ ਕਹਿ ਉਹ ਕਹਿੰਦੀ ਮੈਂ ਲੱਡੂ ਲੈ ਕੇ ਆਇਆ ਕਹਿ ਗਿਆ ਉਹ
ਫਿਰ ਤੋਂ ਆਂਟੀ ਆ ਗਏ ਤੇ ਅਸੀਂ ਇੱਕ ਚੁੰਨੀ ਲੈ ਕੇ ਆਏ ਸੀ ਆਂਟੀ ਨੂੰ ਗਿਫਟ ਬਾਬਾ ਜੀ ਦਾ ਠੀਕ ਹੈ ਤੇ ਇੱਕ ਪ੍ਰਸਾਦ ਲੈ ਕੇ ਆਏ ਸੀ। ਹੁਣ ਆਂਟੀ ਦੇਖਦੇ ਆ ਕਿਤਨੇ ਖੁਸ਼ ਹੋਤੇ ਹੈ।
ਚੁੰਨੀ ਲੈ ਕੇ ਆਇਆ ਹਜ਼ੂਰ ਸਾਹਿਬ ਤੇ ਹੈ।
ਹੈ ਬਹੁਤ ਫੇਮਸ ਚੁੰਨੀ ਆ ਤਾਂ ਹੀ ਸਾਰੇ ਚੁੰਨੀਆਂ ਹੀ ਮੰਗਦੇ ਹਜੂਰ ਸਾਹਿਬ ਤੋਂ ਭਾਈ ਚੁੰਨੀਆਂ ਲਿਆਈ।
ਸੁੱਖ ਰੱਖੀ ਬਾਬਾ ਜੀ ਤੰਦਰੁਸਤੀਆਂ ਬਖਸ਼ੀ ਦਾਤਾ ਸਭ ਪਰ ਮਿਹਰ ਭਰਿਆ ਹੱਥ ਰੱਖੀ।
ਸਹੀ ਗੱਲ ਹੈ।
ਹਾਂ।
ਠੀਕ ਹੈ। ਜਾਂਦੇ ਆਉਂਦੇ ਰਹਿਣ ਖੁਸ਼ੀਆਂ ਲਿਆਂਦਾ ਰਹੀਂ।
ਹਾਂ
ਹੂੰ। ਚੁੰਨੀ ਖੋਲ ਕੇ ਲੈ ਕੇ ਤਾਂ ਦੇਖ ਲਓ।
ਲੈ ਦੇਖ ਲੈਂਦੀ ਆ ਭੈਣੇ।
ਮੰਮੀ ਦੇ ਮੁੱਖ ਤੇ ਆਟੋਮੈਟਿਕਲੀ ਸਮਾਈਲ ਕਿਉਂਕਿ ਖੁਸ਼ੀ ਹੁੰਦੀ ਆ ਜਦ ਆਪਾਂ ਕੋਈ ਚੀਜ਼ ਲਿਆਉਂਦੇ ਨਾ ਅਗਲਾ ਬੜੇ ਮਾਣ ਤਾਣ ਦੇ ਨਾਲ ਉਹ ਕਰਦਾ।
ਮੈਂ ਇਹ ਹੁਣ ਮੈਂ ਲੈ ਕੇ ਜਾਊਂ।
ਹਾਂਜੀ।
ਇਹ ਲੈ ਇਹ ਮੇਰੇ ਸਾਰੇ ਸੂਟਾਂ ਨਾਲ ਮਿਲ
ਹੂੰ।
ਇਹ ਲੈ ਠੀਕ ਹੈ।
ਕਿੰਨੀ ਸੋਹਣੀ ਲੱਗਦੀ ਆਂਟੀ।
ਸੋਹਣੀ ਲੱਗਦੀ ਆ।
ਵੈਰੀ ਗੁੱਡ ਬੱਬੂ ਆਂਟੀ ਦੀ ਚੁੰਨੀ ਸੋਹਣੀ ਆ?
ਠੀਕ ਆ ਬੱਬੂ ਦੇਖ ਤਾਂ ਆਂਟੀ ਦੀ ਚੁੰਨੀ।
ਕਿਆ ਸੋਹਣੀ ਹੈ।
ਸੋਹਣੀ ਮੇਰੀ ਚੁੰਨੀ?
ਇਹਨੂੰ ਆਏ ਆ ਵੀ ਮੇਰੀ ਫੋਟੋ ਬਣਾਓ। ਆ ਸੋਹਣੀ ਲੱਗਦੀ ਆ।
ਉਹ ਤਾਂ ਮੂਹਰੇ ਲੱਗੀ ਵੀ ਐ।
ਹਾਂ ਸੋਹਣੀ ਲੱਗਦੀ ਆ।
ਵੈਰੀ ਗੁੱਡ ਵਾਲਾ ਕੰਮ ਹੋਇਆ ਵਾ।
ਵੈਰੀ ਗੁੱਡ ਵਾਲਾ ਵੈਰੀ ਗੁੱਡ ਵਾਲਾ। ਵੈਰੀ ਗੁੱਡ ਵਾਲਾ ਹੋਇਆ ਪਿਆ।
ਬਾਕੀ ਤੁਸੀਂ ਦੇਖੋ ਇਹਨੂੰ ਧੋ ਧੋ ਕੇ ਮਾਂ ਵਾਂਗੂ ਉਤਰ ਜਾਣਾ ਨਾ ਇਹਦਾ।
ਨਹੀਂ ਮਾਵਾ ਨਹੀਂ ਹੈ ਇਹ ਚ ਇੰਨਾ।
ਹਾਂ ਨਾਰਮਲ ਹੀ ਚੁੰਨੀ ਹੈ।
ਨਾਰਮਲ ਠੀਕ ਆ।
ਇੰਨਾ ਨਹੀਂ ਹੈਗਾ ਠੀਕ ਆ।
ਠੀਕ।
ਹੂੰ। ਠੀਕ ਆ ਮਾਵਾ ਨਹੀਂ ਹੈਗਾ। ਮਾਵੇ ਵਾਲੀ ਤਾਂ ਆਕੜ ਜਾਂਦੀ ਚੁੰਨੀ।
ਹਾਂਜੀ ਇਹ ਗੱਲ ਤਾਂ ਹੈਗੀ ਉਹ ਆਕੜ ਜਾਂਦੀ ਹੈ।
ਹਨੀ ਆਕੜ ਜਾਂਦੀ ਹੈ। ਹੂੰ।
ਇੱਧਰ ਆ ਕੇ ਗੱਲ ਲੱਗੀ ਵੀ ਲੈ। ਕਿਆ ਹੁੰਦਾ ਏ?
ਇਹ ਆ ਬਣਾਉਂਦੀ ਆ।
ਡੋਗੀ।
ਹਾਏ।
ਆਹ ਦੇਖ ਦੋ ਡੋਗੀ ਬਣਾ ਤੇ।
ਹਾਏ ਭੂਤ। ਹਾਏ ਦਾਦਾ।
ਲੈ।
ਆਪਣੇ ਆਪ ਚ ਡਰਾਉਂਦੀ ਆਈ।
ਡਰਾਉਂਦੀ ਆ ਦੇਖ ਲੈ ਆਪਣੇ ਆਪ ਤਾਂ ਡਰਾਉਂਦੀ ਆ।
ਮੰਡਾਲਾ ਦਾ ਪੀਛ ਆਈ।
ਆ ਗਈ।
ਗਈ। ਫੇਰ ਗਈ।
ਕਿਸੇ ਚੀਜ਼ ਦੀ ਇੰਨੀ ਖੁਸ਼ੀ ਨਹੀਂ ਪਹਿਲੇ ਮੈਂ ਦੇਖੀ।
ਡਾਲਾ ਦਾ ਪੀਛ ਓਏ।
ਕਿਹੜਾ ਟਾਲਦਾ ਬਣਾਉਂਦੀ
ਤੁਸੀਂ ਖੁਸ਼ ਕਰਦੇ ਹੋ ਜਦ ਲੈਟ ਆਉਂਗੀ।
ਆਊਗੀ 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 ਆਊਗੀ।
ਨਾ ਮੈਂ ਤਾਂ ਤੈਨੂੰ ਭੈਣੇ ਗੱਲ ਦੱਸਦੀ ਹਾਂ ਮੇਰੀ ਜਠਾਣੀ ਰਾਤ ਦੀ ਘਰੇ ਆਈ ਲਾਈਟ ਵੀ ਭਜਾ ਗਈ।
ਮੈਂ ਤਾਂ ਧੋ ਘਾਟ ਲਾਉਣੀ ਆ ਭੈਣੇ।
ਨਹੀਂ ਨਹੀਂ ਇਹ ਨਹੀਂ ਇਹ ਪਤਾ ਕਿਆ ਗੱਲ ਹੈ ਖਰਾਬ ਹੋ ਗਈ ਲੈ ਨਾ ਹਵਾ ਨੇਰੀ ਨਾ ਖਰਾਬ ਹੋ ਗਈ ਕਿਤੇ ਉਹ।
ਉਹ ਪਤਾ ਨਹੀਂ ਤੇ ਤੇ ਡਰ ਗਈ। ਤਾਰਾਂ ਤੂਰਾਂ ਟੁੱਟ ਗਈਆਂ ਖਰਾਬ ਹੋ ਗਈ।
ਹਾਂ। ਅਸੀਂ ਤਾਂ ਆਹੀ ਕਹਿੰਦੇ ਵੀ ਇਹ ਮਹਾਰਾਜ ਮੈਂ ਤਾਂ ਕਹਾਂ ਵੀ ਰਾਤ ਨੂੰ ਵੀ ਆ ਜਾਊਗੀ ਕਿਤੇ ਹੋਰ।
ਹੁਣ ਅਸੀਂ ਸਾਰਾ
ਰਾਤ ਨੂੰ
ਬੈਠੀ ਇਹ ਤਾਂ ਦੀਦੀ ਕੱਢਣਾ ਬਹੁਤ ਔਖਾ।
ਰਾਤ ਆ ਰਾਤ ਨੂੰ ਜਾਂਦੀ
ਰਾਤ ਨੂੰ ਥੋੜੇ ਜਿਹੇ ਔਖੇ ਹੋ ਜਾਂਦੀ
ਇੱਕ ਉਹ ਨੀਂਦ ਚੜੀ ਹੁੰਦੀ ਇੱਕ ਮੱਛਰ ਭਿੰਨ ਭਿੰਨ ਕਰਦਾ।
ਕਰਦੇ ਆ ਸੱਚੀ ਗੱਲ ਆ।
ਹਾਏ ਹਾਏ।
ਹੁਣ ਆਊਗੀ।
ਨਹੀਂ ਮੈਨੂੰ ਪੀਛ ਡਰਾਉਂਦੀ ਆ ਲੈ ਆਪਣੇ ਆਪ ਚ। ਡਰਾ ਰਹੀ ਆ ਦੇਖ ਲਓ ਇਹਦੇ ਲੱਛਣ। ਲੈ ਆਈ ਬਾਬਾ। ਅੱਛਾ ਮੈਂ ਬਾਏ ਕਰ ਦੇ। ਹਾਏ ਆ ਕੀ ਕਰਦਾ ਹੈ? ਹਾਏ।